ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸ਼੍ਰੀ ਰਾਗ ਮਹਿਲਾ ਪਹਿਲਾ ਘਰ ਚੌਥਾ। ਕੀਤਾ ਕਹਾ ਕਰੇ ਮਨ ਮਾਨ, ਦੇਵਨ ਹਾਰੇ ਕੈ ਹੱਥ ਦਾਨ। ਭਾਵੈ ਦੇ ਨਾ ਦੇਈ ਸੋਏ, ਕੀਤੇ ਕੈ ਕਹਿਐ ਕਿਆ ਹੋਏ। ਆਪੇ ਸੱਚ ਭਾਵੈ ਤਿਸ ਸੱਚ, ਅੰਧਾ ਕੱਚਾ ਕੱਚ ਨਿਕਚ। ਰਹਾਉ। ਜਾਂ ਕੇ ਰੁੱਖ ਬਿਰਖ ਆਰਾਓ, ਜੇਹੀ ਧਾਤ ਤੇਹਾ ਤਿਨ ਨਾਉ। ਫੁੱਲ ਭਾਉ ਫਲ ਲਿਖਿਆ ਪਾਏ, ਆਪ ਬੀਜ ਆਪੇ ਹੀ ਖਾਏ। ਕੱਚੀ ਕੰਧ ਕੱਚਾ ਵਿੱਚ ਰਾਜ, ਮਤ ਅਲੂਣੀ ਫਿੱਕਾ ਸਾਦ। ਨਾਨਕ ਆਣੇ ਆਵੈ ਰਾਸ, ਵਿਣ ਨਾਵੈ ਨਾਹੀ ਸ਼ਾਬਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਨਾਮ ਬਾਣੀ ਦੇ ਬੋਹਿਥ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ, ਜਿਸ ਦੀ ਲੜੀਵਾਰ ਕਥਾ ਵਿਚਾਰ ਸਾਂਝੀ ਕਰਦੇ ਹਾਂ। ਅੱਜ ਦਾ ਸ਼ਬਦ ਜਿਸ ਦਾ ਪਾਠ ਕੀਤਾ ਹੈ, ਇਹ ਸ਼ਬਦ ਜਗਤ ਗੁਰ ਬਾਬਾ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਚਾਰਿਆ ਹੋਇਆ ਹੈ। ਰਾਗ ਸ਼੍ਰੀ ਰਾਗ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਪੱਚੀ ਤੇ ਸੁਭਾਇਮਾਨ ਹੈ।
ਔਰ ਇਸ ਦਾ ਸਿਰਲੇਖ ਹੈ ਸ਼੍ਰੀ ਰਾਗ ਮਹਿਲਾ ਪਹਿਲਾ। ਭਾਵ ਇਹ ਰਾਗ ਸ਼੍ਰੀ ਰਾਗ ਦੇ ਵਿੱਚ ਬਾਣੀ ਦਾ ਕੀਰਤਨ ਕਰਨਾ ਹੈ ਤੇ ਗੁਰੂ ਨਾਨਕ ਨੇ ਕੀਤਾ ਹੈ। ਘਰ ਚੌਥਾ ਦਾ ਭਾਵ ਤਾਲ ਦੇ ਨਾਲ ਸੰਬੰਧਿਤ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਸ ਪਾਵਨ ਸ਼ਬਦ ਦੀ ਰਹਾਉ ਦੀ ਪੰਕਤੀ ਤੋਂ ਵਿਚਾਰ ਆਰੰਭ ਕਰਦੇ ਹਾਂ। ਗੁਰੂ ਸਾਹਿਬ ਕਿਰਪਾ ਕਰਦੇ ਨੇ। ਆਪੇ ਸੱਚ ਭਾਵੈ ਤਿਸ ਸੱਚ, ਅੰਧਾ ਕੱਚਾ ਕੱਚ ਨਿਕੱਚ। ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਆਖਦੇ ਨੇ ਪਰਮਾਤਮਾ ਆਪੇ ਸੱਚ ਭਾਵੈ ਤਿਸ ਸੱਚ। ਸੱਚ ਦਾ ਭਾਵ ਜਿਹੜਾ ਸਦੀਵੀ ਹੈ, ਸਦਾ ਰਹਿਣ ਵਾਲਾ ਹੈ, ਉਹ ਵਾਹਿਗੁਰੂ ਹਮੇਸ਼ਾ ਰਹਿਣ ਵਾਲਾ ਹੈ, ਸਦਾ ਰਹਿਣ ਵਾਲਾ ਹੈ। ਆਪਣਾ ਨਾਮ ਹੀ ਪਸੰਦ ਆਉਂਦਾ ਹੈ ਉਸ ਨੂੰ, ਭਾਵ ਉਸ ਨੂੰ ਸੱਚ ਪਸੰਦ ਆਉਂਦਾ ਹੈ। ਪਰ ਜਿਹੜੇ ਲੋਕ ਗਿਆਨ ਤੋਂ ਸੱਖਣੇ ਨੇ ਤੇ ਉਹ ਮਾਇਆ ਦੀ ਮਲਕੀਅਤ ਦੇ ਕਾਰਨ ਜਿਹੜਾ ਇਨਸਾਨ ਹੋਛਾਪਨ ਵਰਤਦਾ ਹੈ, ਸਦਾ ਉਹਦੇ ਅੰਦਰ ਹੋਛਾਪਨ ਹੀ ਟਿਕਿਆ ਰਹਿੰਦਾ ਹੈ। ਉਹ ਵਾਹਿਗੁਰੂ ਇਹ ਹੋਛੇਪਨ ਨੂੰ ਪਸੰਦ ਨਹੀਂ ਕਰਦਾ, ਭਾਵ ਸੱਚੇ ਨੂੰ ਸੱਚ ਹੀ ਭਾਉਂਦਾ ਹੈ। ਸੋ ਗੁਰੂ ਪਾਤਸ਼ਾਹ ਅੱਗੇ ਬਚਨ ਕਰਦੇ ਨੇ, ਕੀਤਾ ਕਹਾ ਕਰੇ ਮਨ ਮਾਨ, ਦੇਵਨ ਹਾਰੇ ਕੈ ਹੱਥ ਦਾਨ। ਜਿਹੜੀ ਦੁਨੀਆ ਦੇ ਪਦਾਰਥਾਂ ਦੀ ਵੰਡ ਹੈ, ਉਸ ਦੀ ਤਾਕਤ ਹੈ, ਉਹ ਵਾਹਿਗੁਰੂ ਆਪਣੇ ਹੱਥ ਦੇ ਵਿੱਚ ਰੱਖਦਾ ਹੈ। ਅਕਾਲ ਪੁਰਖ ਵਾਹਿਗੁਰੂ ਉਹ ਸਾਰਾ ਕੁਝ ਆਪਣੇ ਹੱਥ ਦੇ ਵਿੱਚ ਰੱਖਦਾ ਹੈ। ਤੇ ਜਿਹੜਾ ਇਨਸਾਨ ਉਸ ਵਾਹਿਗੁਰੂ ਨੇ ਪੈਦਾ ਕੀਤਾ ਹੈ, ਉਹ ਜਿਹੜੀ ਦੁਨਿਆਵੀ ਮਾਇਆ ਦੇ ਵਿੱਚ ਵਿਚਰਦਾ ਹੈ, ਮਾਇਆ ਦੇ ਵਿੱਚ ਰਹਿੰਦਾ ਹੈ, ਮਾਇਆ ਵਰਤਦਾ ਹੈ, ਤੇ ਉਹ ਇਸ ਦਾ ਕੀ ਮਾਣ ਕਰ ਸਕਦਾ ਹੈ? ਉਸ ਦੀ ਮਰਜ਼ੀ ਹੈ ਪਰਮਾਤਮਾ ਦੀ, ਧਨ ਪਦਾਰਥ ਦੇਵੇ ਜਾਂ ਨਾ ਦੇਵੇ। ਤੇ ਜੇ ਹੁਣ ਅਸੀਂ ਗੱਲ ਕਰੀਏ, ਭਾਵ ਜੀਵ ਗੱਲ ਕਰੇ, ਮਨੁੱਖ ਗੱਲ ਕਰੇ, ਮਨੁੱਖ ਦੇ ਆਖਿਆਂ, ਮਨੁੱਖ ਦੇ ਕਹਿਿਆਂ ਕੁਛ ਵੀ ਨਹੀਂ ਬਣਦਾ।
ਬੰਦੇ ਦੇ ਹੱਥ ਵਿੱਚ ਕੁਝ ਵੀ ਨਹੀਂ ਹੈ। ਇਨਸਾਨ ਪਰਮੇਸ਼ਰ ਦਾ, ਅਕਾਲ ਪੁਰਖ ਵਾਹਿਗੁਰੂ ਦਾ ਪੈਦਾ ਕੀਤਾ ਹੋਇਆ ਹੈ ਤੇ ਮਨੁੱਖ ਨੂੰ ਜੋ ਦਾਤਾਂ ਮਿਲਦੀਆਂ ਨੇ ਉਹ ਵੀ ਉਸੇ ਦੀਆਂ ਦਿੱਤੀਆਂ ਹੋਈਆਂ ਮਿਲਣੀਆਂ ਨੇ, ਆਪਣੀ ਮਰਜ਼ੀ ਨਾਲ ਨਹੀਂ ਮਿਲਦਾ ਕੁਛ ਵੀ। ਸਤਿਗੁਰੂ ਕਹਿੰਦੇ ਨੇ, ਆਪਣ ਲੀਆ ਜੇ ਮਿਲੈ ਸਭ ਕੋ ਭਾਗਠ ਹੋਏ। ਜੇ ਆਪਣੀ ਮਰਜ਼ੀ ਨਾਲ ਕੁਛ ਮਿਲਦਾ ਹੋਵੇ ਤੇ ਸਾਰੇ ਹੀ ਭਾਗਾਂ ਵਾਲੇ ਬਣ ਜਾਣ, ਹਰੇਕ ਨੂੰ ਹੀ ਮਿਲ ਜਾਵੇ। ਇਸ ਲਈ ਸੰਗਤ ਜੀ, ਪਰਮਾਤਮਾ ਦੀ ਮਰਜ਼ੀ ਹੈ, ਸਾਡੀ ਮਰਜ਼ੀ ਨਹੀਂ ਹੈ। ਸੋ ਅਸੀਂ ਲੋਕ ਜੇਕਰ ਕਹੀਏ ਕਿ ਪਰਮਾਤਮਾ ਸਾਨੂੰ ਆਹ ਦੇ ਦੇ ਜਾਂ ਆਹ ਨਾ ਦੇ ਜਾਂ ਦੂਸਰੇ ਨੂੰ ਨਾ ਦੇ ਤੇ ਸਾਨੂੰ ਦੇ, ਇਹ ਸਾਡੀ ਮਰਜ਼ੀ ਨਾਲ ਵੰਡ ਨਹੀਂ ਹੋਣੀ, ਉਸ ਦੀ ਮਰਜ਼ੀ ਚੱਲਣੀ ਹੈ। ਕਿਉਂਕਿ ਸਾਡਾ ਸੁਭਾਅ ਹੈ, ਅਸੀਂ ਸਾਰੇ ਸੰਸਾਰ ਦੇ ਜੀ ਇੱਕ ਪਰਮਾਤਮਾ ਵੱਲ ਵੇਖਦੇ ਹਾਂ, ਪਰਮਾਤਮਾ ਹੀ ਸਭ ਨੂੰ ਦਾਤਾਂ ਦਿੰਦਾ। ਅਸੀਂ ਸਭ ਉਸੇ ਦੇ ਕੋਲੋਂ ਮੰਗਦੇ ਹਾਂ, ਅਰਦਾਸਾਂ ਕਰਦੇ ਹਾਂ। ਸਤਿਗੁਰੂ ਕਹਿੰਦੇ ਨੇ, ਸਭ ਤੁਝ ਹੀ ਪਾਸੋਂ ਮੰਗਦੇ, ਨਿਤ ਕਰ ਅਰਦਾਸ। ਪਰਮਾਤਮਾ ਦਾਤਾ ਹੈ, ਮਨੁੱਖ ਭਿਖਾਰੀ ਹੈ। ਸਤਿਗੁਰਾਂ ਨੇ ਅਰਦਾਸ ਦੇ ਵਿੱਚ ਵੀ ਕਹੀ ਇਹ ਗੱਲ, ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜਪਤ ਹੈ ਦਾਤਾ। ਦਾਤਾ ਤੂੰ ਹੀ ਹੈ। ਬਾਣੀ ਵਿੱਚ ਬਹੁਤ ਉਦਾਹਰਨਾਂ ਨੇ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਉਸ ਪਰਮਾਤਮਾ ਦੀਆਂ ਦਾਤਾਂ ਬਹੁਤ ਨੇ, ਉਹਦੇ ਕੋਲ ਬਹੁਤ ਕੁਛ ਹੈ, ਸਭ ਕੁਛ ਦਿੰਦਾ ਹੈ, ਦੇਵੇਗਾ ਵੀ, ਪਰ ਕੀ ਦੇਣਾ ਇਹ ਉਹਦੀ ਮਰਜ਼ੀ ਹੈ। ਹੁਣ ਕਈ ਵਾਰੀ ਸਾਨੂੰ ਕੁਛ ਮਿਲ ਜਾਂਦਾ ਹੈ, ਅਸੀਂ ਉਹਦੀ ਹੋਂਦ ਨੂੰ ਹੋਰ ਵੀ ਪੱਕੀ ਮੰਨਦੇ ਹਾਂ। ਜਦੋਂ ਨਹੀਂ ਮਿਲਦਾ, ਅਸੀਂ ਉਹਦੀ ਹੋਂਦ ਤੋਂ ਮੁਨਕਰ ਹੋ ਜਾਂਦੇ ਹਾਂ, ਕਈ ਵਾਰੀ ਨਾਰਾਜ਼ ਹੋ ਜਾਂਦੇ ਹਾਂ। ਕਈ ਵਾਰੀ ਤਾਂ ਇਹੋ ਜਿਹੇ ਲੋਕ ਵੀ ਜਿਹੜੇ ਕਹਿੰਦੇ ਨੇ, ਨਾ ਜੀ, ਅਸੀਂ ਤਾਂ ਪਰਮਾਤਮਾ ਨੂੰ ਮੰਨਦੇ ਹੀ ਨਹੀਂ, ਅਸੀਂ ਤੇ ਗੁਰਦੁਆਰੇ ਨਹੀਂ ਆਉਣਾ, ਕਿਉਂਕਿ ਸਾਡੀ ਤੇ ਸੁਣਦਾ ਹੀ ਨਹੀਂ, ਸਾਡੇ ਭਾਉਂਦਾ ਉਹ ਕਾਹਦਾ ਜਿਹੜਾ ਸਾਡੀ ਬੇਨਤੀ ਨਹੀਂ ਸੁਣਦਾ, ਜਿਹੜਾ ਸਾਡੀ ਅਰਦਾਸ ਹੀ ਨਹੀਂ ਸੁਣਦਾ, ਤੇ ਅਸੀਂ ਉਹਦੇ ਕੋਲ ਕੀ ਜਾ ਕੇ ਕਰਾਂਗੇ। ਇਸ ਵਾਸਤੇ ਸਤਿਗੁਰੂ ਪਾਤਸ਼ਾਹ ਬਚਨ ਕਰਦੇ ਨੇ, ਕਹਿੰਦੇ ਨੇ ਭਾਈ ਉਸਨੇ ਦੇਣਾ ਹੈ, ਉਹਦੇ ਕੋਲੋਂ ਮੰਗੋ, ਜੇ ਦਿੰਦਾ ਹੈ ਤਾਂ ਵੀ ਉਹਦਾ ਸ਼ੁਕਰ ਹੈ, ਜੇ ਨਹੀਂ ਦਿੰਦਾ ਤਾਂ ਵੀ ਉਹਦਾ ਸ਼ੁਕਰ ਹੈ। ਹੁਣ ਜਨਮ ਤੋਂ ਲੈ ਕੇ ਆਪਣੀ ਉਮਰ ਤੱਕ, ਆਪਣੇ ਜੀਵਨ ਤੱਕ, ਅੱਜ ਤੱਕ ਸਾਨੂੰ ਪਰਮਾਤਮਾ ਨੇ ਕੀ ਨਹੀਂ ਦਿੱਤਾ। ਇਹ ਜੀਵਨ ਦਿੱਤਾ, ਸਭ ਤੋਂ ਵੱਡੀ ਦਾਤ ਇਹੀ ਹੈ।
ਤੇ ਬਹੁਤ ਕੁਛ ਦਿੱਤਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਅਸੀਂ ਨਾਰਾਜ਼ ਹੋਣ ਵਾਲੇ ਕੌਣ ਹੈ? ਮੰਨ ਲਓ ਜੇ ਪਰਮਾਤਮਾ ਨੇ ਸਾਨੂੰ ਦਸ ਚੀਜ਼ਾਂ ਦੇ ਦਿੱਤੀਆਂ, ਮੰਗੀਆਂ, ਗਿਆਰ੍ਹਵੀਂ ਮੰਗੀ ਉਹ ਨਹੀਂ ਮਿਲੀ, ਤੇ ਫਿਰ ਅਸੀਂ ਨਾਰਾਜ਼ ਹੋ ਗਏ। ਸਤਿਗੁਰੂ ਕਹਿੰਦੇ ਮੰਨ ਲਓ ਜੇਕਰ ਪਹਿਲੀਆਂ ਦਸ ਵੀ ਨਾ ਦਿੰਦਾ ਫਿਰ ਕੀ ਕਰ ਲੈਂਦੇ? ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਬਦ ਯਾਦ ਹੈ ਨਾ ਸੁਖਮਨੀ ਸਾਹਿਬ ਦਾ, ਦਸ ਵਸਤੂ ਲੈ ਪਾਛੇ ਪਾਵੇ, ਏਕ ਵਸਤ ਕਾਰਨ ਵਿਖੋਟ ਕਬਾਵੇ, ਏਕ ਭੀ ਨਾ ਦੇ ਦਸ ਭੀ ਹਿਰਲੇ, ਤੋ ਮੂੜਾ ਕਹੋ ਕਹਾਂ ਕਰੇ। ਦੱਸੋ ਮੂਰਖ ਕੀ ਕਰ ਸਕਦਾ? ਇਸ ਲਈ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਭਾਈ ਉਸ ਪਰਮਾਤਮਾ ਦੇ ਹੱਥ 'ਚ ਹੈ ਵੰਡ ਦੀ ਤਾਕਤ, ਉਹ ਸਾਨੂੰ ਦੇਵੇ ਜਾਂ ਨਾ ਦੇਵੇ ਸਾਡੇ ਕਿਹਾ ਕੁਛ ਵੀ ਨਹੀਂ ਹੁੰਦਾ। ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੇ। ਅਰਦਾਸ, ਕੇਵਲ ਅਰਦਾਸ ਬੇਨਤੀ ਚੱਲੇਗੀ ਉਹਦੇ ਅੱਗੇ। ਸਤਿਗੁਰੂ ਅੱਗੇ ਬਚਨ ਕਰਦੇ ਨੇ, ਜਾਂ ਕੇ ਰੁੱਖ ਬਿਰਖ ਆਰਾਓ, ਜੇਹੀ ਧਾਤ ਤੇਹਾ ਤਿਨ ਨਾਉ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਿਸ ਪਰਮਾਤਮਾ ਨੇ ਰੁੱਖ ਬਿਰਖ ਪੈਦਾ ਕੀਤੇ ਨੇ ਤੇ ਇਹਨਾਂ ਨੂੰ ਉਹ ਵੱਖ-ਵੱਖ ਰੰਗ ਦਿੰਦਾ ਹੈ, ਵੱਖ-ਵੱਖ ਤਰ੍ਹਾਂ ਦੀ ਉਹਦੀ ਸਜਾਵਟ ਹੁੰਦੀ ਹੈ। ਜਿਹੜੇ ਅਸੀਂ ਰੁੱਖ ਬਿਰਖ ਦੇਖਦੇ ਹਾਂ, ਫੁੱਲ ਬੂਟੇ ਦੇਖਦੇ ਹਾਂ, ਬਨਸਪਤੀ ਦੇਖਦੇ ਹਾਂ, ਤੇ ਉਹਨਾਂ ਹਰੇਕ ਦਾ ਵੱਖ-ਵੱਖ ਰੂਪ ਰੰਗ ਹੈ, ਵੱਖ-ਵੱਖ ਤਰ੍ਹਾਂ ਦੇ ਹੈ, ਵੱਖ-ਵੱਖ ਉਹਨਾਂ ਦੀ ਪਹਿਚਾਣ ਆ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਤੇ ਹੁਣ ਜਿਹੋ ਜਿਹਾ ਕੋਈ ਰੁੱਖ ਹੈ ਉਹੋ ਜਿਹਾ ਉਹਦਾ ਨਾਂ ਹੈ। ਜੇਕਰ ਅੰਬ ਹੈ, ਉਹਨੂੰ ਅੰਬੀਆਂ ਲੱਗਦੀਆਂ ਨੇ, ਉਹਨੂੰ ਅੰਬ ਕਹਿੰਦੇ ਨੇ। ਤੇ ਜਿਸ ਨੂੰ ਅਮਰੂਦ ਲੱਗਦੇ ਨੇ ਉਹਨੂੰ ਅਮਰੂਦ ਦਾ ਰੁੱਖ ਕਹਿ ਦਿੰਦੇ ਆ। ਜਿਹਨੂੰ ਬੇਰੀ ਬੇਰ ਲੱਗਦੇ ਉਹਨੂੰ ਬੇਰੀ ਕਹਿ ਦਿੰਦੇ ਆ। ਭਾਵ ਜਿੱਦਾਂ ਜਿੱਦਾਂ ਦਾ ਉਸ ਰੁੱਖ ਦਾ ਜਿਹੜਾ ਜਿਸ ਤਰ੍ਹਾਂ ਦਾ ਫਲ ਹੈ, ਜਿਸ ਤਰ੍ਹਾਂ ਦਾ ਉਹਦਾ ਨਾਂ ਹੈ, ਉਸੇ ਤਰ੍ਹਾਂ ਦਾ ਉਹਦੀ ਜੋ ਅਸਲ ਹੈ ਉਸੇ ਤਰ੍ਹਾਂ ਦਾ ਅਸੀਂ ਉਹਦਾ ਨਾਂ ਲੈਂਦੇ ਹਾਂ। ਇਸ ਕਰਕੇ ਸਤਿਗੁਰੂ ਪਾਤਸ਼ਾਹ ਗੱਲ ਕਰਦੇ ਨੇ, ਧੰਨ ਗੁਰੂ ਨਾਨਕ ਪਾਤਸ਼ਾਹ, ਜਾਂ ਕੇ ਰੁੱਖ ਬਿਰਖ ਆਰਾਓ, ਜੇਹੀ ਧਾਤ ਤੇਹਾ ਤਿਨ ਨਾਉ। ਫੁੱਲ ਭਾਉ ਫਲ ਲਿਖਿਆ ਪਾਏ, ਆਪ ਬੀਜ ਆਪੇ ਹੀ ਖਾਏ। ਇਸੇ ਤਰ੍ਹਾਂ ਜਿਹੋ ਜਿਹੀ ਮਨੁੱਖ ਦੇ ਅੰਦਰ ਭਾਵਨਾ ਦਾ ਫੁੱਲ ਕਿਸੇ ਮਨੁੱਖ ਦੇ ਅੰਦਰ ਹੈ, ਭਾਵ ਜਿੱਦਾਂ ਦੀ ਸਾਡੇ ਅੰਦਰ ਭਾਵਨਾ ਹੈ ਉਸ ਅਨੁਸਾਰ ਹੀ ਸਾਡੇ ਜੀਵਨ ਦਾ ਫਲ ਲੱਗਦਾ ਹੈ। ਤੇ ਹਰੇਕ ਬੰਦਾ ਜਿਸ ਤਰ੍ਹਾਂ ਦੇ ਕਰਮ ਕਰਦਾ ਹੈ, ਸਤਿਗੁਰੂ ਦੀ ਬਾਣੀ ਕਹਿੰਦੀ ਹੈ ਉਹਨੂੰ ਉਸੇ ਤਰ੍ਹਾਂ ਦਾ ਫਲ ਮਿਲਦਾ ਹੈ।
ਤੇ ਜੇਕਰ ਕੋਈ ਸ਼ੁਭ ਕਰਮ ਕਰਦਾ ਹੈ, ਲੋਕ ਉਹਨੂੰ ਚੰਗਾ ਕਹਿਣ ਲੱਗ ਜਾਂਦੇ ਨੇ। ਮਾੜੇ ਕਰਮ ਕਰਦਾ ਹੈ, ਲੋਕ ਉਹਨੂੰ ਮਾੜਾ ਕਹਿਣ ਲੱਗ ਜਾਂਦੇ ਨੇ। ਤੇ ਜੇਕਰ ਕੋਈ ਮਨੁੱਖ ਲੋਕਾਂ ਦਾ ਇਲਾਜ ਕਰਦਾ ਹੈ, ਉਹਨੂੰ ਡਾਕਟਰ ਵੈਦ ਕਹਿਣ ਲੱਗ ਜਾਂਦੇ ਨੇ। ਜੇਕਰ ਤੇ ਲੋਕ ਕਿਸੇ ਦੇ ਘਰ ਮਕਾਨ ਬਣਾਉਂਦਾ ਹੈ ਤੇ ਉਹਨੂੰ ਮਿਸਤਰੀ ਕਹਿਣ ਲੱਗ ਜਾਂਦੇ ਨੇ। ਭਾਵ ਜੋ ਮਨੁੱਖ ਦਾ ਕਰਮ ਹੈ, ਉਹੋ ਜਿਹਾ ਉਹਦਾ ਨਾਮ ਬਣ ਜਾਂਦਾ ਹੈ। ਤੇ ਜਿਹੜਾ ਸੰਸਾਰ ਦੇ ਅੰਦਰ ਧਰਮ ਦੇ ਕੰਮ ਕਰਦਾ ਹੈ, ਉਹਨੂੰ ਧਰਮੀ ਕਹਿੰਦੇ ਨੇ। ਜਿਹੜਾ ਨੁਕਸਾਨ ਕਰਦਾ ਹੈ, ਪਾਪ ਕਰਦਾ ਹੈ, ਉਹਨੂੰ ਪਾਪੀ ਕਹਿ ਦਿੰਦੇ ਨੇ। ਤੇ ਜਿਹੋ ਜਿਹਾ ਅਸੀਂ ਕਰਮ ਕਰਾਂਗੇ, ਉਹੋ ਜਿਹਾ ਫਲ ਸਾਨੂੰ ਮਿਲੇਗਾ। ਇਸ ਲਈ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜੋ ਬੀਜਾਂਗੇ ਉਹੀ ਵੱਢਾਂਗੇ। ਜੋ ਅਸੀਂ ਕਿਸੇ ਨਾਲ ਕਰਦੇ ਹਾਂ, ਚੰਗਾ ਕਰੋ ਜਾਂ ਮੰਦਾ ਕਰੋ, ਇਹ ਤੁਸੀਂ ਦੇਖਣਾ ਹੈ ਤੇ ਉਹਦਾ ਫਲ ਤੁਹਾਨੂੰ ਆਉਣ ਵਾਲੇ ਸਮੇਂ 'ਚ ਜ਼ਰੂਰ ਮਿਲੇਗਾ। ਕੀਤਾ ਜੋ ਮਨੁੱਖ ਨੇ ਉਹਦਾ ਫਲ ਪਾਇਆ, ਜੋ ਉਹਨੇ ਕਰਨਾ ਉਹਦਾ ਫਲ ਉਹਨੇ ਪਾਉਣਾ। ਜਿਹਨੂੰ ਸਤਿਗੁਰਾਂ ਨੇ ਬਾਣੀ ਦੇ ਵਿੱਚ ਬਾਰ-ਬਾਰ ਕਿਹਾ, ਭਾਈ ਕਰ ਕਰ ਕਰਣਾ ਲਿਖ ਲੈ ਜਾਓ, ਆਪੇ ਬੀਜ ਆਪੇ ਹੀ ਖਾਓ, ਆਪ ਬੀਜ ਆਪੇ ਹੀ ਖਾਏ। ਇਹ ਸ਼ਬਦ ਦੇ ਅੰਦਰ ਗੁਰੂ ਸਾਹਿਬ ਕਹਿੰਦੇ ਨੇ। ਪਰ ਸਤਿਗੁਰੂ ਅੱਗੇ ਬਚਨ ਕਰਦੇ ਨੇ ਸਤਿਗੁਰੂ ਗੁਰੂ ਨਾਨਕ ਸਾਹਿਬ, ਕੱਚੀ ਕੰਧ ਕੱਚਾ ਵਿੱਚ ਰਾਜ, ਮਤ ਅਲੂਣੀ ਫਿੱਕਾ ਸਾਦ। ਜਿਸ ਮਨੁੱਖ ਦੇ ਅੰਦਰ ਅਣਜਾਣਪੁਣਾ ਹੈ, ਜਿਹੜੀ ਜੀਵਨ ਦੀ ਉਸਾਰੀ ਹੈ ਜਿਸ ਮਨੁੱਖ ਨੇ ਕੱਚੀ ਕੀਤੀ ਹੈ, ਉਹ ਇੱਕ ਉਸ ਰਾਜ ਮਿਸਤਰੀ ਵਰਗਾ ਕੱਚਾ ਕਾਰੀਗਰ ਹੈ ਜਿਹਨੂੰ ਕੰਮ ਨਹੀਂ ਆਉਂਦਾ, ਜਿਹਨੂੰ ਤਜਰਬਾ ਨਹੀਂ ਹੈ। ਤੇ ਉਹ ਅਗਰ ਮਕਾਨ ਬਣਾਏਗਾ, ਕੰਧ ਬਣਾਏਗਾ, ਤੇ ਉਹਦਾ ਜਿਹੜਾ ਮੂਲ ਹੈ, ਉਹਦੀ ਨੀਂਹ ਹੈ, ਉਹਨੂੰ ਸਹੀ ਤਰ੍ਹਾਂ ਨਹੀਂ ਭਰੇਗਾ, ਉਹ ਤੋਂ ਬਾਅਦ ਉਹਦੀ ਕੰਧ ਜਿਹੜੀ ਹੈਗੀ ਹੈ ਉਹ ਬਹੁਤਾ ਚਿਰ ਨਹੀਂ ਰਹੇਗੀ। ਸੋ ਉਹਦੇ ਤੇ ਮਹਿਲ ਖੜ੍ਹਾ ਨਹੀਂ ਕੀਤਾ ਜਾ ਸਕਦਾ, ਜੇ ਕਰਾਂਗੇ ਵੀ ਤੇ ਡਿੱਗ ਜਾਏਗਾ, ਨੁਕਸਾਨ ਕਰੇਗਾ। ਇਸ ਲਈ ਮਨੁੱਖ ਦੇ ਜੀਵਨ ਦੀ ਉਸਾਰੀ, ਸਾਡੇ ਜੀਵਨ ਦੀ ਉਸਾਰੀ ਸਾਡੇ ਕਰਮਾਂ ਨੇ ਕਰਨੀ ਹੈ, ਚੰਗੇ ਜਾਂ ਮੰਦੇ। ਤੇ ਸਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਕਿ ਮੈਂ ਬਹੁਤ ਚੰਗਾ ਹਾਂ ਜਾਂ ਮੈਂ ਬਹੁਤ ਮਾੜਾ ਹਾਂ। ਤੇ ਜੇਕਰ ਕੋਈ ਇਨਸਾਨ ਬਹੁਤ ਮਾੜਾ ਹੈ ਨਾ, ਉਹ ਆਪਣੇ ਆਪ ਨੂੰ ਕਹੀ ਜਾਵੇ ਮੈਂ ਬਹੁਤ ਚੰਗਾ ਹਾਂ, ਲੋਕ ਜਾਣਦੇ ਨੇ, ਜਾਣ ਜਾਂਦੇ ਨੇ। ਤੇ ਜੇਕਰ ਕੋਈ ਇਨਸਾਨ ਚੰਗਾ ਹੈ, ਉਹ ਲੱਖ ਵਾਰ ਕਹੀ ਜਾਵੇ ਮੈਂ ਬਹੁਤ ਬੁਰਾ ਹਾਂ, ਮੈਂ ਬਹੁਤ ਮਾੜਾ ਹਾਂ, ਮੈਂ ਬੜਾ ਭਿਆਨਕ ਹਾਂ, ਮੈਂ ਬੜਾ ਨੁਕਸਾਨਦੇਹ ਹਾਂ, ਪਰ ਲੋਕ ਨਹੀਂ ਮੰਨਣਗੇ, ਉਹਨਾਂ ਨੂੰ ਪਤਾ ਇਹ ਚੰਗਾ ਹੈ। ਇਸ ਲਈ ਸਾਨੂੰ ਜਿਹੜਾ ਦੱਸਣਾ ਨਹੀਂ ਪੈਂਦਾ, ਜਿਸ ਤਰ੍ਹਾਂ ਫੁੱਲ ਕਿਸੇ ਨੂੰ ਦੱਸਦਾ ਨਹੀਂ ਕਿ ਮੈਂ ਬਹੁਤ ਵਧੀਆ ਸੁਗੰਧੀ ਦਿੰਦਾ ਜਾਂ ਮੈਂ ਮਾੜੀ ਸੁ ਮੇਰੇ ਵਿੱਚੋਂ ਦੁਰਗੰਧ ਆਉਂਦੀ, ਦੱਸਦਾ ਨਹੀਂ, ਆਪਣੇ ਆਪ ਪਤਾ ਲੱਗ ਜਾਂਦਾ। ਅਸੀਂ ਮਨੁੱਖ ਜਿਹੋ ਜਿਹਾ ਕਰਮ ਕਰਦੇ ਹਾਂ ਨਾ, ਤੇ ਸਾਨੂੰ ਕਿਸੇ ਨੂੰ ਨਹੀਂ ਕਹਿਣਾ ਪੈਂਦਾ ਕਿ ਭਾਈ ਅਸੀਂ ਬਹੁਤ ਚੰਗੇ, ਕਿਉਂਕਿ ਗੱਲਾਂ ਨਾਲ ਤਾਂ ਅਸੀਂ ਸਾਰੇ ਹੀ ਚੰਗੇ। ਜਦੋਂ ਅਸੀਂ ਕਿਸੇ ਨਾਲ ਗੱਲ ਕਰਦੇ ਹਾਂ, ਕਿਸੇ ਦੀ ਕਿਸੇ ਨੂੰ ਮਾੜਾ ਕਹਿੰਦੇ, ਕਿਸੇ ਨੂੰ ਬੁਰਾ ਕਹਿੰਦੇ, ਕਿਸੇ ਦੀ ਗੱਲ ਕਰਦੇ, ਕਿਸੇ ਦੀ ਚੁਗਲੀ ਕਰਦੇ, ਕਿਸੇ ਦੀ ਨਿੰਦਿਆ ਕਰਦੇ, ਉਹਦਾ ਮਤਲਬ ਇੱਕੋ ਹੀ ਹੁੰਦਾ ਕਿ ਅਸੀਂ ਚੰਗੇ ਹਾਂ। ਸਤਿਗੁਰੂ ਪਾਤਸ਼ਾਹ ਕਹਿੰਦੇ ਤੁਹਾਨੂੰ ਕੁਛ ਵੀ ਕਹਿਣ ਦੀ ਲੋੜ ਨਹੀਂ, ਇਹ ਦੁਨੀਆ ਸਭ ਕੁਝ ਜਾਣਦੀ ਹੈ, ਸਭ ਪਤਾ ਲੱਗਦਾ ਹੈ, ਤੇ ਇਹ ਤੋਂ ਇਲਾਵਾ ਪਰਮਾਤਮਾ ਨੂੰ ਪਹਿਲਾਂ ਹੀ ਪਤਾ ਹੈ। ਤੁਹਾਡੀ ਜੋ ਕਰਤੂਤ ਹੈ, ਜੋ ਸਾਡੀ ਕਰਨੀ ਹੈ ਨਾ, ਉਹਦੇ ਤੋਂ ਛੁਪੀ ਨਹੀਂ ਉਹ ਰਹਿ ਸਕਦੀ। ਹਰ ਕਰਤਾ ਸਭ ਕੁਛ ਜਾਣਦਾ, ਉਹ ਤੋਂ ਕੁਝ ਗੁੱਝਾ ਨਹੀਂ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਸ ਲਈ ਤੇ ਜਿਹੜੀ ਜੀਵਨ ਦੀ ਉਸਾਰੀ ਹੈ, ਇਹ ਜਿਹੜਾ ਸਾਡਾ ਮਨ ਦੀ ਅਵਸਥਾ ਹੈ ਤੇ ਜੀਵਨ ਦੀ ਉਸਾਰੀ ਦੀ ਕੰਧ ਵੀ ਕੱਚੀ ਜੇ ਕਮਜ਼ੋਰ ਬਣਦੀ ਹੈ ਜੇ ਅਸੀਂ ਕਰਮ ਕਮਜ਼ੋਰ ਕਰਦੇ ਹਾਂ, ਮਾੜੇ ਕਰਮ ਕਰਦੇ ਹਾਂ, ਬੁਰੇ ਕਰਮ ਕਰਦੇ ਹਾਂ, ਨਿੰਦਣਯੋਗ ਕਰਮ ਕਰਦੇ ਹਾਂ, ਗੁਰਮਤਿ ਤੋਂ ਹਟ ਕੇ ਕਰਮ ਕਰਦੇ ਹਾਂ, ਤੇ ਫਿਰ ਉਹਦੇ ਵਿੱਚ ਕੀ ਹੁੰਦਾ ਹੈ, ਤੇ ਉਹਦੀ ਅਕਲ ਵੀ ਫਿੱਕੀ ਤੇ ਉਹਦਾ ਸਾਰਾ ਜੀਵਨ ਵੀ ਫਿੱਕਾ, ਬੇਰਸਾ। ਜਿਹੜਾ ਇਨਸਾਨ ਕਰਮ ਬੇਰਸੇ ਕਰਦਾ, ਉਹਦਾ ਜੀਵਨ ਵੀ ਬੇਰਸਾ ਹੁੰਦਾ ਹੈ। ਉਹਦਾ ਜੀਵਨ ਮੱਤ ਅਲੂਣੀ, ਫਿੱਕਾ ਸਾਦ। ਜੇ ਅਸੀਂ ਕਰਮ ਇਸ ਤਰ੍ਹਾਂ ਦੇ ਕਰਾਂਗੇ ਨਾ, ਤੇ ਉਹ ਕਰਮ ਕਰਨੇ ਦੇ ਨਾਲ ਤੇ ਸਾਡਾ ਆਪਣੇ ਜੀਵਨ ਤੇ ਵੀ ਅਸਰ ਪਏਗਾ। ਜੇ ਅਸੀਂ ਸਾਡੀ ਸ਼ੁਭ ਮੱਤ ਹੈ, ਸ਼ੁਭ ਕਰਮ ਨੇ, ਤੇ ਉਹਦੇ ਵਿੱਚ ਜੀਵਨ ਦਾ ਰਸ ਆਨੰਦ ਵੀ ਅਸੀਂ ਲਵਾਂਗੇ। ਜੇਕਰ ਜੇਕਰ ਅਸ਼ੁਭ ਕਰਮ ਨੇ ਤੇ ਉਹਦੇ ਵਿੱਚ ਜੀਵਨ ਦੇ ਵਿੱਚ ਆਪਣੇ ਮਨ ਕਰਕੇ, ਤਨ ਕਰਕੇ ਫਿੱਕੇ ਪਹਿਲਾਂ ਹੋਵੇ ਹੋਵਾਂਗੇ। ਗੁਰੂ ਸਾਹਿਬ ਬਾਣੀ ਕਹਿੰਦੇ ਨਾ, ਆਸਾ ਕੀ ਵਾਰ ਅਸੀਂ ਜਦੋਂ ਸੁਣਦੇ ਹਾਂ, ਸਤਿਗੁਰੂ ਕਹਿੰਦੇ ਜੇ ਕਿਸੇ ਨੂੰ ਤੁਸੀਂ ਫਿੱਕਾ ਬੋਲੋਗੇ, ਪਹਿਲਾਂ ਆਪ ਫਿੱਕੇ ਹੋ ਬਣਨਾ ਪਏਗਾ ਤਾਂ ਫਿੱਕਾ ਬੋਲਾਂਗੇ। ਜੇਕਰ ਕਿਸੇ ਨੂੰ ਅਸੀਂ ਅਸੀਂ ਗੁੱਸੇ ਨਾਲ ਝਿੜਕਾਂਗੇ, ਕੁਛ ਕਵਾਂਗੇ ਤੇ ਕਿਸੇ ਨੂੰ ਅਸੀਂ ਬਹੁਤ ਜ਼ਿਆਦਾ ਬੁਰਾ ਕਵਾਂਗੇ, ਤੇ ਉਹਦੇ ਵਿੱਚ ਕੀ ਹੋਵੇਗਾ, ਪਹਿਲਾਂ ਸਾਨੂੰ ਆਪਣੇ ਅੰਦਰ ਉਹ ਬੁਰਿਆਈ ਜਮ੍ਹਾਂ ਕਰਨੀ ਪਏਗੀ ਤਾਂ ਕਵਾਂਗੇ। ਪਹਿਲਾਂ ਕਿਸੇ ਤੇ ਕ੍ਰੋਧ ਕਰਾਂਗੇ, ਪਹਿਲਾਂ ਆਪਣੇ ਅੰਦਰ ਕ੍ਰੋਧ ਨੂੰ ਸਾਨੂੰ ਸਟੋਰ ਕਰਨਾ ਪਏਗਾ ਆਪਣੇ ਅੰਦਰ, ਉਹ ਤੋਂ ਬਾਅਦ ਫਿਰ ਅਸੀਂ ਭਿਆਨਕ ਹੋਵਾਂਗੇ, ਫਿਰ ਦੂਸਰੇ ਨੂੰ ਡਰਾਵਾਂਗੇ, ਬੁਰਾ ਕਵਾਂਗੇ, ਲੜਾਂਗੇ, ਝਗੜਾਂਗੇ। ਜੋ ਵੀ ਕਿਸੇ ਨੂੰ ਦੇਣਾ ਹੈ, ਪਹਿਲਾਂ ਆਪਣੇ ਕੋਲ ਉਹਨੂੰ ਸਾਨੂੰ ਜਮ੍ਹਾਂ ਕਰਨਾ ਪੈਂਦਾ। ਜੇਕਰ ਅਸੀਂ ਬੁਰਾ ਕਰਦੇ ਹਾਂ, ਫਿੱਕਾ ਬੋਲਦੇ ਹਾਂ, ਪਹਿਲਾਂ ਆਪਣੇ ਆਪ ਨੂੰ ਫਿੱਕੇ ਕਰਨਾ ਪੈਂਦਾ। ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਸਤਿਗੁਰੂ ਕਹਿੰਦੇ ਨੇ ਪਹਿਲਾਂ ਆਪਣਾ ਫਿੱਕਾ ਤਨ ਮਨ ਹੁੰਦਾ, ਫਿਰ ਦੂਸਰੇ ਨੂੰ ਫਿੱਕੇ ਬਚਨ ਕਹਿੰਦੇ ਆ।
ਤੇ ਇਹ ਨਹੀਂ ਕਿ ਕਹਿ ਕੇ ਉਸੇ ਵਕਤ ਸਾਡੇ ਮਨ, ਸਾਡੇ ਤਨ ਤੇ ਰਸ ਆ ਜਾਏਗਾ, ਨਾ, ਉਹਦੇ 'ਚ ਬਹੁਤ ਸਮਾਂ ਲੱਗੇਗਾ, ਨੋਰਮਲ ਹੋਣ ਨੂੰ ਬਹੁਤ ਸਮਾਂ ਲੱਗੇਗਾ। ਕਿਸੇ ਨੂੰ ਤੇ ਫਿੱਕਾ ਕਹਿ ਕੇ ਤੇ ਉਹ ਚਲਾ ਗਿਆ ਤੇ ਅਸੀਂ ਚਲੇ ਗਏ, ਉਹ ਤੋਂ ਬਾਅਦ ਇਹ ਨਹੀਂ ਹੋਏਗਾ ਕਿ ਸਾਡੇ ਮਨ 'ਚ ਇੱਕਦਮ ਖੁਸ਼ੀ ਘਰ ਕਰ ਜਾਏਗੀ, ਨਾ, ਸਮਾਂ ਲੱਗੇਗਾ, ਉਸੇ ਰੂਪ 'ਚ ਆਉਣ ਨੂੰ ਸਮਾਂ ਲੱਗੇਗਾ। ਇਸ ਲਈ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਭਾਈ ਤੋਲੋ, ਬੋਲੋ, ਵਿਚਾਰੋ, ਸੋਚੋ ਕੀ ਕਰਨਾ। ਤੇ ਪਹਿਲਾਂ ਆਪਣੇ ਅੰਦਰ ਅਗਰ, ਅਗਰ ਰਸ ਪੈਦਾ ਕਰਨਾ ਤੇ ਫਿਰ ਦੂਸਰਿਆਂ ਨੂੰ ਰਸ ਦੇਣ, ਦੇਣ ਲਈ ਪਹਿਲਾਂ ਆਪਣੇ ਅੰਦਰ ਰਸ ਪੈਦਾ ਕਰਨਾ ਪਵੇਗਾ। ਤੇ ਜੇਕਰ ਕਿਸੇ ਦੇ ਨਾਲ ਬੁਰਿਆਈ ਨਾ ਪੇਸ਼ ਆਉਣਾ, ਪਹਿਲਾਂ ਬੁਰਿਆਈ ਪੇਸ਼ ਕਰਨੀ ਪਵੇਗੀ। ਜੇ ਕਿਸੇ ਨੂੰ ਦੁੱਖ ਦੇਵਾਂਗੇ, ਉਹ ਪਹਿਲਾਂ ਕੋਲ ਹੋਵੇਗਾ ਤਾਂ ਹੀ ਦੇਵਾਂਗੇ ਨਾ, ਪਹਿਲਾਂ ਆਪਣੇ ਕੋਲ ਦੁੱਖ ਇਕੱਠੇ ਕਰਾਂਗੇ ਤਾਂ ਹੀ ਕਿਸੇ ਨੂੰ ਦੇਵਾਂਗੇ। ਇਸ ਲਈ ਇਹ ਗੱਲ ਨੂੰ ਮੇਰੇ ਖਿਆਲ ਤੁਸੀਂ ਭਲੀ ਭਾਂਤ ਸਮਝ ਗਏ ਹੋਵੋਗੇ ਜੋ ਗੁਰੂ ਸਾਹਿਬ ਕਹਿ ਰਹੇ ਨੇ ਸਾਨੂੰ। ਨਾਨਕ ਆਣੇ ਆਵੈ ਰਾਸ, ਵਿਣ ਨਾਵੈ ਨਾਹੀ ਸ਼ਾਬਾਸ਼। ਕਹਿੰਦੇ ਹੇ ਨਾਨਕ, ਇਹ ਗੱਲ ਆਖ, ਜੇ ਵਾਹਿਗੁਰੂ ਦੇ ਨਾਮ ਦੀ ਗੱਲ ਕਰੀਏ ਤੇ ਵਾਹਿਗੁਰੂ ਦੇ ਨਾਮ ਤੋਂ ਅਗਰ ਅਸੀਂ ਵਾਂਝੇ ਰਹਿ ਗਏ ਤੇ ਉਹਦੀ ਹਜ਼ੂਰੀ ਵਿੱਚ ਆਦਰ ਨਹੀਂ ਮਿਲਣਾ। ਤੇ ਜੇ ਜੇਕਰ ਵਾਹਿਗੁਰੂ ਸਾਡੇ ਜੀਵਨ ਨੂੰ ਸੁਧਾਰੇ ਤਾਂ ਸਾਡਾ ਜੀਵਨ ਸੁਧਰਨਾ। ਹੁਣ ਇੱਥੇ ਇੱਕ ਸਵਾਲ ਪੈਦਾ ਹੁੰਦਾ, ਤੇ ਅਸੀਂ ਜੇਕਰ ਨਹੀਂ ਅਸੀਂ ਸੁਧਰੇ ਹੋਏ, ਨਹੀਂ ਚੰਗਾ ਕੰਮ ਕਰ ਰਹੇ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜੇ ਉਹ ਸੁਧਾਰੇ ਤਾਂ ਹੀ ਸੁਧਰਾਂਗੇ। ਫਿਰ ਕਿਤੇ ਇੱਥੇ ਪੱਲਾ ਨਾ ਝਾੜ ਲਿਓ ਕਿ ਉਹ ਸੁਧਾਰੇਗਾ ਤੇ ਸੁਧਰਾਂਗੇ। ਇਹ ਸਾਨੂੰ ਸਮਝਣਾ ਪਵੇਗਾ ਗੁਰੂ ਨਾਨਕ ਸਾਹਿਬ ਕਹਿ ਕੀ ਰਹੇ ਨੇ, ਸੁਧਾਰੇ ਤਾਂ ਸੁਧਰਾਂਗੇ। ਭਾਵ ਕਿ ਉਸ ਵਾਹਿਗੁਰੂ ਨੇ ਜਿਸ ਤਰ੍ਹਾਂ ਦੀ ਸਾਡੀ ਮੱਤ ਦਿੱਤੀ ਹੈ ਅਸੀਂ ਉਹ ਵਰਤ ਰਹੇ ਹਾਂ, ਉਹਦੀ ਦਿੱਤੀ ਹੋਈ ਮੱਤ ਚੱਲ ਰਹੀ ਹੈ। ਜੇਕਰ ਉਹ ਚੰਗੀ ਮੱਤ ਦੇ ਦੇਵੇ ਤਾਂ ਫਿਰ ਅਸੀਂ ਚੰਗੇ ਹੋ ਜਾਵਾਂਗੇ। ਤੇ ਅਸੀਂ ਇਹ ਕਹਿ ਕੇ ਪੱਲਾ ਨਹੀਂ ਛੁਡਾ ਸਕਦੇ, ਇਹ ਕਹਿ ਕੇ ਅਸੀਂ ਬੁਰਾਈਆਂ ਦਾ ਰਾਹ ਇਹ ਅੱਗੇ ਹੋਰ ਨਹੀਂ ਤੈਅ ਕਰ ਸਕਦੇ ਕਿ ਉਹ ਕਰਾਏਗਾ ਤੇ ਕਰ ਲਵਾਂਗੇ, ਤੇ ਬੁਰਾ ਕਰਾਉਂਦਾ ਤਾਂ ਬੁਰੇ ਕਰ ਲਾਂਗੇ, ਜੇ ਚੰਗਾ ਕਰਾਏਗਾ ਤਾਂ ਚੰਗਾ ਕਰ ਲਾਂਗੇ। ਇੱਥੇ ਸੋਚਣਾ ਪਏਗਾ, ਉਹ ਗੱਲ ਸਾਹਮਣੇ ਲਿਆਉਣੀ ਪਏਗੀ ਗੁਰੂ ਹਰਗੋਬਿੰਦ ਸਾਹਿਬ ਵਾਲੀ। ਜਦੋਂ ਇੱਕ ਬੀਬੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਆ ਕੇ ਕਹਿੰਦੀ, ਪਾਤਸ਼ਾਹ ਮੇਰੀ ਗੋਦ ਖਾਲੀ ਹੈ, ਮੇਰੇ ਤੇ ਕਿਰਪਾ, ਮੇਰੀ ਝੋਲੀ ਦੇ ਵਿੱਚ ਪੁੱਤਰ ਦੀ ਦਾਤ ਪਾ ਦਿਓ ਤੇ ਮੈਨੂੰ ਪੁੱਤਰ ਦੀ ਦਾਤ ਬਖਸ਼ ਦਿਓ। ਸਤਿਗੁਰੂ ਹਰਗੋਬਿੰਦ ਪਾਤਸ਼ਾਹ ਕਹਿੰਦੇ, ਬੀਬੀ ਤੇਰੇ ਕਰਮਾਂ ਵਿੱਚ ਪੁੱਤਰ ਲਿਖਿਆ ਹੀ ਨਹੀਂ, ਜਦੋਂ ਇਹ ਗੱਲ ਕਹੀ ਤੇ ਬੀਬੀ ਸਤਿਗੁਰੂ ਦੇ ਕੋਲੋਂ ਇਹ ਜਵਾਬ ਸੁਣ ਕੇ ਬਾਹਰ ਨਿਕਲ ਆਈ। ਜਦੋਂ ਬਾਹਰ ਆਈ ਤੇ ਅੱਗੇ ਭਾਈ ਸਾਹਿਬ ਮਿਲ ਗਏ, ਭਾਈ ਗੁਰਦਾਸ ਜੀ। ਕਹਿੰਦੇ ਬੀਬੀ ਕੀ ਗੱਲ ਅੱਖਾਂ ਪੂੰਝਦੀ ਜਾ ਰਹੀ ਐ, ਰੋ ਰਹੀ ਐ? ਗੁਰੂ ਦੇ ਦਰਬਾਰ ਚੋਂ ਤਾਂ ਕੋਈ ਰੋਂਦਾ ਆਂਦਾ ਨਹੀਂ। ਗੁਰੂ ਦੇ ਦਰਬਾਰ 'ਚ ਆਉਂਦੇ ਜ਼ਰੂਰ ਨੇ ਲੋਕ ਰੋਂਦੇ, ਪਰ ਜਾਂਦੇ ਨਹੀਂ। ਤੂੰ ਕਿਉਂ ਰੋਂਦੀ ਜਾ ਰਹੀ ਐ ਭੈਣੇ, ਬੀਬਾ ਦੱਸ ਤਾਂ ਸਹੀ। ਕਹਿੰਦੀ ਮੈਂ ਆਸ ਲੈ ਕੇ ਆਈ ਸੀ ਗੁਰੂ ਹਰਗੋਬਿੰਦ ਸਾਹਿਬ ਦੇ ਕੋਲ। ਲੋਕ ਕਹਿੰਦੇ ਨੇ ਛੇਵੇਂ ਪਾਤਸ਼ਾਹ ਦੇ ਕੋਲ ਜਿਹੜਾ ਜਾਂਦਾ ਖਾਲੀ ਨਹੀਂ ਮੋੜਦਾ। ਮੈਨੂੰ ਗੁਰੂ ਸਾਹਿਬ ਨੇ ਕਿਹਾ ਕਿ ਤੇਰੇ ਭਾਗਾਂ ਵਿੱਚ ਪੁੱਤਰ ਲਿਖਿਆ ਹੀ ਨਹੀਂ। ਭਾਈ ਸਾਹਿਬ ਕਹਿੰਦੇ ਬੀਬੀ ਫਿਰ ਇਹਦੇ ਵਿੱਚ ਤੇ ਸੋਚਣ ਵਾਲੀ ਕਿਹੜੀ ਗੱਲ ਹੈ, ਕਿਉਂ ਤੂੰ ਫਿਕਰ ਕਰਦੀ ਹੈ? ਤੇ ਜੇਕਰ ਗੁਰੂ ਸਾਹਿਬ ਨੇ ਕਹਿ ਦਿੱਤਾ ਪੁੱਤਰ ਲਿਖਿਆ ਨਹੀਂ, ਰੁਕ ਜਾ, ਆ ਫੜ ਕਾਗਜ਼, ਆ ਫੜ ਕਲਮ ਦਵਾਤ, ਆ ਲੈ। ਕਿਉਂਕਿ ਭਾਈ ਗੁਰਦਾਸ ਜੀ ਲਿਖਾਰੀ ਸੀ ਨਾ ਗੁਰੂ ਘਰ ਦੇ। ਕਹਿੰਦੇ ਬੀਬੀ ਠਹਿਰ ਜਾ, ਆ ਲੈ, ਫੇਰ ਜਾ ਗੁਰੂ ਸਾਹਿਬ ਕੋਲ, ਗੁਰੂ ਸਾਹਿਬ ਨੂੰ ਕਹਿ ਕਿ ਮਹਾਰਾਜ ਜੇ ਮੇਰੇ ਕਰਮਾਂ ਵਿੱਚ ਪੁੱਤਰ ਲਿਖਿਆ ਨਹੀਂ ਤੇ ਹੁਣ ਲਿਖ ਦਿਓ, ਉੱਥੇ ਵੀ ਤੁਸੀਂ ਲਿਖਣਾ ਸੀ, ਇੱਥੇ ਵੀ ਤੁਸੀਂ ਲਿਖਣਾ। ਬੀਬੀ ਫੇਰ ਚਲੀ ਗਈ, ਜਾ ਕੇ ਕਹਿੰਦੀ ਗੁਰੂ ਸਾਹਿਬ ਜੀ ਮੇਰੇ ਤੇ ਕਿਰਪਾ ਕਰ ਦਿਓ। ਕਹਿੰਦੇ ਬੀਬੀ ਤੈਨੂੰ ਤਾਂ ਕਿਹਾ ਸੀ ਕਿ ਤੇਰੇ ਕਰਮਾਂ 'ਚ ਲਿਖਿਆ ਨਹੀਂ। ਕਹਿੰਦੀ ਹਾਂਜੀ ਕਿਹਾ ਸੀ ਪਾਤਸ਼ਾਹ, ਆ ਲਓ ਫੜੋ ਕਲਮ ਕਾਗਜ਼ ਦਵਾਤ ਸ਼ਾਹੀ, ਆ ਲਓ ਹੁਣ ਲਿਖ ਦਿਓ, ਉੱਥੇ ਵੀ ਤੁਸੀਂ ਲਿਖਣਾ ਸੀ, ਇੱਥੇ ਵੀ ਤੁਸੀਂ ਲਿਖਣਾ। ਗੁਰੂ ਸਾਹਿਬ ਸਮਝ ਗਏ ਸਾਰੀ ਗੱਲ ਕਿ ਇਹਨੂੰ ਰਾਹ ਕਿਨੇ ਪਾਇਆ। ਗੁਰੂ ਸਾਹਿਬ ਖੁਸ਼ ਹੋ ਗਏ, ਕਹਿੰਦੇ ਲਿਆ ਮਾਈ ਬੀਬੀ ਲਿਆ। ਕਾਗਜ਼ ਫੜਿਆ, ਸਤਿਗੁਰਾਂ ਨੇ ਇੱਕ ਮੰਗਿਆ ਸੀ ਨਾ ਉਹਨੇ, ਗੁਰੂ ਸਾਹਿਬ ਨੇ ਸੱਤ ਲਿਖਤੇ, ਲੈ ਮਾਈ ਤੇਰੇ ਸੱਤ ਪੁੱਤ ਹੋਣਗੇ। ਭਾਵ ਜੇ ਜਿੱਦਾਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਭਾਈ ਜੇ ਵਾਹਿਗੁਰੂ ਜੀਵਨ ਸੁਧਾਰੇ ਤੇ ਜੇਕਰ ਵਾਹਿਗੁਰੂ ਕਿਰਪਾ ਕਰੇ ਤੇ ਤਾਂ ਹੀ ਸੁਧਰੇਗਾ ਨਾ। ਤੇ ਫਿਰ ਹੁਣ ਗੁਰੂ ਸਾਹਿਬ ਦੇ ਕੋਲ ਆਏ ਹੋ, ਗੁਰੂ ਦੀ ਬਾਣੀ ਨੂੰ ਸੁਣ ਰਹੇ ਹੋ, ਤੇ ਇਹ ਗੁਰੂ ਸਾਹਿਬ ਸਾਡਾ ਜੀਵਨ ਸੁਧਾਰਨਾ ਚਾਹੁੰਦੇ ਨੇ, ਇਹ ਤਾਂ ਹੀ ਤੇ ਸਿੱਖਿਆ ਦੇ ਰਹੇ ਨੇ ਗੁਰੂ ਪਾਤਸ਼ਾਹ। ਇਹ ਗੁਰੂ ਸਾਹਿਬ ਹੀ ਸਿੱਖਿਆ ਦੇ ਰਹੇ ਨੇ ਕਿ ਆਪਣੇ ਜੀਵਨ ਨੂੰ ਸੁਧਾਰੋ। ਪਹਿਲਾਂ ਵੀ ਉਹਨਾਂ ਨੇ ਕਿਹਾ ਸੀ, ਜੋ ਜਿਹੜੀ ਚੀਜ਼ ਰਹਿ ਗਈ ਉਹਨਾਂ ਨੇ ਇੱਥੇ ਆ ਕੇ ਕਹਿ ਦਿੱਤਾ ਚਲੋ ਬਈ ਸੁਧਾਰੋ ਆਪਣੇ ਆਪ ਨੂੰ। ਇਸ ਲਈ ਤੇ ਪ੍ਰਭੂ ਦੇ ਨਾਮ ਤੋਂ ਵਾਂਝੇ ਰਹਿ ਕੇ ਵਾਹਿਗੁਰੂ ਦੀ ਹਜ਼ੂਰੀ 'ਚ ਆਦਰ ਨਹੀਂ ਮਿਲਦਾ। ਜੇਕਰ ਉੱਥੇ ਆਦਰ ਪਾਣਾ ਆ ਤਾਂ ਇਹ ਜੀਵਨ ਦੇ ਵਿੱਚ ਨਾਮ ਜਪ ਲਓ, ਜਪ ਲਓ। ਇਸ ਲਈ ਸਤਿਗੁਰੂ ਦੀ ਹਜ਼ੂਰੀ ਦੇ ਵਿੱਚ ਆਏ ਹੋ ਗੁਰੂ ਕੋਲੋਂ ਨਾਮ ਦੀਆਂ ਦਾਤਾਂ ਲੈ ਕੇ ਜਾਓ, ਝੋਲੀਆਂ ਭਰ ਕੇ ਜਾਓ, ਜਪੋ ਨਾਮ। ਗੁਰੂ ਪਾਤਸ਼ਾਹ ਜਿਹੜੇ ਰਾਹ ਤੇ ਤੋਰਦੇ ਨੇ, ਜੋ ਗੁਰ ਦੱਸੇ ਵਾਟ ਮੁਰੀਦਾਂ ਜੋਲੀਐ। ਬੋਲੀਏ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੇ ਵਾਟ ਮੁਰੀਦਾਂ ਜੋਲੀਐ। ਗੁਰੂ ਦੇ ਰਾਹ ਤੇ ਚੱਲੀਏ, ਸਤਿਗੁਰੂ ਅੱਗੇ ਆਪੇ ਹੀ ਬਾਂਹ ਫੜ ਲਏਗਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਗੁਰੂ ਬਾਂਹ ਫੜ ਲਏਗਾ। ਸਾਧ ਸੰਗਤ ਜੀਓ, ਸਤਿਗੁਰੂ ਕਿਰਪਾ ਕਰਨ। ਇਸ ਸ਼ਬਦ ਦੇ ਅੰਦਰ ਗੁਰੂ ਨਾਨਕ ਦੇਵ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਨੇ ਭਾਈ ਪਰਮਾਤਮਾ ਆਪ ਸੱਚਾ ਹੈ, ਉਹਨੂੰ ਸੱਚ ਹੀ ਭਾਉਂਦਾ ਹੈ। ਇਸ ਲਈ ਆਪਾਂ ਸੱਚ ਦੇ ਮਾਰਗ ਚੱਲੀਏ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਲੋਕਾਂ ਨੇ ਫ੍ਰੀ ਵਿੱਚ ਸਾਡੀ ਐਡਵਰਟਾਈਜ਼ਮੈਂਟ ਕਰ ਦੇਣੀ, ਲੋਕਾਂ ਨੇ ਫ੍ਰੀ ਦੇ ਵਿੱਚ ਹੀ ਸਾਡੀ ਮਸ਼ਹੂਰੀ ਕਰ ਦੇਣੀ ਹੈ। ਬਸ ਸਾਨੂੰ ਸੱਚੇ ਮਾਰਗ ਤੇ ਚੱਲਣ ਦੀ ਲੋੜ ਹੈ। ਸੋ ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਇੰਨੇ ਕੁ ਅੱਖਰ ਪ੍ਰਵਾਨ ਕਰਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।